ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਲਗਾਤਾਰ ਸਿੱਖ ਜਥੇਬੰਦੀਆਂ ਚਿੰਤਤ ਨੇ ਤੇ ਭੁੱਖ ਹੜਤਾਲ ਤੇ ਬੈਠੇ ਸਿੱਖਾਂ ਦੀ ਸਿਹਤ ਕਾਫੀ ਨਾਜ਼ੁਕ ਹੋ ਚੁੱਕੀ ਹੈ ਤੇ ਜਿਸ ਦੇ ਦੌਰਾਨ ਕੌਮੀ ਇਨਸਾਫ ਮੋਰਚਾ ਦੇ ਮੈਂਬਰ ਗੁਰਿੰਦਰ ਸਿੰਘ ਬਾਜਵਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਸਰਕਾਰ ਤੇ ਪਲਟਵਾਰ ਕੀਤਾ ਹੈ ਅਤੇ ਉਹਨਾਂ ਨੇ ਕਿਹਾ ਕਿ ਜਦੋਂ ਵੀ ਅਸੀਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਕੋਈ ਵੀ ਮੁੱਦਾ ਚੱਕਦੇ ਹਾਂ ਤਾਂ ਸਾਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ ਜਾਂਦਾ ਹੈ ਜਾਂ ਸਾਡੀਆਂ ਗ੍ਰਿਫਤਾਰੀਆਂ ਕਰਵਾ ਦਿੰਦੇ ਨੇ ਤੇ ਜਿਸ ਤੋਂ ਬਾਅਦ ਪ੍ਰਸ਼ਾਸਨ ਤੇ ਸਰਕਾਰ ਤੇ ਪਲਟਵਾਰ ਲਗਾਤਾਰ ਕੀਤਾ ਜਾ ਰਿਹਾ ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਸਿੱਖਾਂ ਦੇ ਨਾਲ ਪਹਿਲਾਂ ਵੀ ਧੱਕਾ ਹੁੰਦਾ ਸੀ ਤੇ ਹੁਣ ਵੀ ਧੱਕਾ ਹੋ ਰਿਹਾ ਹੈ ਤੇ ਜਿਸ ਦੇ ਦੌਰਾਨ ਲਗਾਤਾਰ ਸਿੱਖ ਜਥੇਬੰਦੀਆਂ ਦੇ ਵੱਲੋਂ ਲਗਾਤਾਰ ਜਿਹੜੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੇ ਪਲਟਵਾਰ ਕੀਤੇ ਗਏ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਕੌਮੀ ਇਨਸਾਫ ਮੋਰਚਾ ਦੇ ਮੈਂਬਰ ਗੁਰਿੰਦਰ ਸਿੰਘ ਬਾਜਵਾ ਦਾ ਹੋਰ ਕੀ ਕਹਿਣਾ ਹੈ।
ਗੁਰਿੰਦਰ ਸਿੰਘ ਬਾਜਵਾ, ਤਾਲਮੇਲ ਕਮੇਟੀ ਕੌਮੀ ਇਨਸਾਫ ਮੋਰਚੇ ਦਾ ਮੈਂਬਰ ਹਾਂ। ਅਸੀਂ 12 ਤਰੀਕ ਨੂੰ ਜਿਹੜਾ ਵਿਰਾਸਤੀ ਗਲੀ 'ਚ ਅੰਮ੍ਰਿਤਸਰ 'ਚ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਡਿਬਰੂਗੜ੍ਹ ਜੇਲ੍ਹ 'ਚੋਂ ਪੰਜਾਬ ਲਿਆਉਣ ਲਈ ਧਰਨਾ ਲਾਇਆ ਗਿਆ ਹੈ ਉਹਨਾਂ ਦੇ ਪਰਿਵਾਰਾਂ ਵੱਲੋਂ, ਉਸ 'ਚ ਮੈਂ ਹਾਜ਼ਰੀ ਭਰੀ ਸੀ ਤੇ ਉੱਥੇ ਮੈਂ ਬੋਲਦਿਆਂ ਉਸ ਧਰਨੇ 'ਚ ਇਹ ਆਖਿਆ ਸੀ ਕਿ 17 ਤਰੀਕ ਨੂੰ ਜਿਹੜਾ ਇੱਥੇ ਇਕੱਠ ਹੋ ਰਿਹਾ ਹੈ ਸਰਕਾਰ ਦੇ ਖਿਲਾਫ ਤੇ ਉਹਦੇ 'ਚ ਸਮੁੱਚੀਆਂ ਪੰਥਕ ਜਥੇਬੰਦੀਆਂ ਨੂੰ ਵੱਧ ਤੋਂ ਵੱਧ ਸ਼ਮੂਲੀਅਤ ਕਰਨੀ ਚਾਹੀਦੀ ਹੈ। ਤੇ ਅਸੀਂ ਹੋਰ ਵੀ ਪੰਥਕ ਜਥੇਬੰਦੀਆਂ ਨਾਲ ਸੰਪਰਕ ਕਰਕੇ ਆਖਿਆ ਸੀ ਕਿ ਸਾਰਿਆਂ ਨੂੰ ਇਹ 'ਚ ਸ਼ਮੂਲੀਅਤ ਕਰਕੇ ਤੇ ਸਰਕਾਰ ਤੇ ਦਬਾਅ ਬਣਾਉਣਾ ਚਾਹੀਦਾ ਹੈ, ਤਾਂ ਜੋ ਉਹ ਜਿਹੜੇ ਬੇਕਸੂਰ ਉੱਥੇ ਨੌਜਵਾਨ ਨੇ ਜਿਨ੍ਹਾਂ ਨੂੰ ਇੰਨੀ ਦੂਰ ਬਿਨਾਂ ਕਿਸੇ ਕਾਰਨ ਤੋਂ, ਕੋਈ ਛੋਟੀ ਜਿਹੀ ਗੱਲ ਸੀ, ਜੇ ਰੱਖਣਾ ਹੀ ਸੀ ਤੇ ਇੱਥੇ ਪੰਜਾਬ ਦੀਆਂ ਜੇਲ੍ਹਾਂ 'ਚ ਰੱਖ ਲੈਂਦੇ, ਕਿੱਥੇ ਅਸਾਮ 'ਚ ਡਿਬਰੂਗੜ੍ਹ ਜਾ ਕੇ ਤੇ ਉਹਨਾਂ ਨੂੰ ਨਜ਼ਰਬੰਦ ਕਰਤਾ ਹੈ। ਤੇ ਪਹਿਲੀ ਤੇ ਗੱਲ ਵੀ ਉੱਥੇ ਪਰਿਵਾਰ ਕਿਸੇ ਦਾ ਜਾਣਾ ਸੌਖਾ ਨਹੀਂ ਗਾ। 40-50 ਹਜ਼ਾਰ, 40-50 ਹਜ਼ਾਰ ਤਕਰੀਬਨ ਮੇਰਾ ਖਿਆਲ ਜਾਂ ਲੱਖ ਰੁਪਏ ਆਈ ਖਰਚਾ ਆ ਜਾਂਦਾ ਤੇ ਆਮ ਸਧਾਰਨ ਪਰਿਵਾਰਾਂ ਦੇ ਉਹ ਬੱਚੇ ਨੇ ਤੇ ਉਹ ਉਹਨਾਂ ਦੇ ਪਰਿਵਾਰ ਉੱਥੇ ਕਿਵੇਂ ਜਾਣ? ਜੇ ਸਰਕਾਰ ਨੂੰ ਚਾਹੀਦਾ ਹੈ ਕਿ ਉਹਨਾਂ ਦੀ ਕੇਸਾਂ ਤੇ ਨਜ਼ਰਸਾਨੀ ਕਰਕੇ ਤੇ ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇ। ਮੈਨੂੰ ਅੱਜ ਸਵੇਰੇ ਇੱਥੇ ਡੀਐਸਪੀ ਸਿਟੀ ਜਿਹੜੇ ਆ ਉਹ ਫੋਰਸ ਨਾਲ ਆਏ ਸੀ ਤੇ ਉਹ ਆਂਦੇ ਸੀ ਕਿ ਜਾਂ ਤੇ ਤੁਹਾਨੂੰ ਅਸੀਂ ਜੇਲ੍ਹ ਭੇਜ ਦੇਣਾ ਹੈ ਤੇ ਜਾਂ ਘਰ 'ਚ ਨਜ਼ਰਬੰਦ ਕਰਨਾ ਹੈ। ਮੈਂ ਉਹਨਾਂ ਨੂੰ ਆਖਿਆ ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ ਤੁਸੀਂ ਉਵੇਂ ਕਰ ਲਓ ਤੇ ਉਹਨਾਂ ਨੇ ਸਵੇਰ ਦਾ ਮੈਨੂੰ ਇੱਥੇ ਘਰ 'ਚ ਹੀ ਨਜ਼ਰਬੰਦ ਕੀਤਾ ਹੋਇਆ। ਗੁਰਿੰਦਰ ਸਿੰਘ ਬਾਜਵਾ, ਤਾਲਮੇਲ ਕਮੇਟੀ ਕੌਮੀ ਇਨਸਾਫ ਮੋਰਚੇ ਦਾ ਮੈਂਬਰ ਹਾਂ। ਅਸੀਂ 12 ਤਰੀਕ ਨੂੰ ਜਿਹੜਾ ਵਿਰਾਸਤੀ ਗਲੀ 'ਚ ਅੰਮ੍ਰਿਤਸਰ 'ਚ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਡਿਬਰੂਗੜ੍ਹ ਜੇਲ੍ਹ 'ਚੋਂ ਪੰਜਾਬ ਲਿਆਉਣ ਲਈ ਧਰਨਾ ਲਾਇਆ ਗਿਆ ਹੈ ਉਹਨਾਂ ਦੇ ਪਰਿਵਾਰਾਂ ਵੱਲੋਂ, ਉਸ 'ਚ ਮੈਂ ਹਾਜ਼ਰੀ ਭਰੀ ਸੀ ਤੇ ਉੱਥੇ ਮੈਂ ਬੋਲਦਿਆਂ ਉਸ ਧਰਨੇ 'ਚ ਇਹ ਆਖਿਆ ਸੀ ਕਿ 17 ਤਰੀਕ ਨੂੰ ਜਿਹੜਾ ਇੱਥੇ ਇਕੱਠ ਹੋ ਰਿਹਾ ਹੈ ਸਰਕਾਰ ਦੇ ਖਿਲਾਫ, ਤੇ ਉਹਦੇ 'ਚ ਸਮੁੱਚੀਆਂ ਪੰਥਕ ਜਥੇਬੰਦੀਆਂ ਨੂੰ ਵੱਧ ਤੋਂ ਵੱਧ ਸ਼ਮੂਲੀਅਤ ਕਰਨੀ ਚਾਹੀਦੀ ਹੈ। ਤੇ ਅਸੀਂ ਹੋਰ ਵੀ ਪੰਥਕ ਜਥੇਬੰਦੀਆਂ ਨਾਲ ਸੰਪਰਕ ਕਰਕੇ ਆਖਿਆ ਸੀ ਕਿ ਸਾਰਿਆਂ ਨੂੰ ਇਹ 'ਚ ਸ਼ਮੂਲੀਅਤ ਕਰਕੇ ਤੇ ਸਰਕਾਰ ਤੇ ਦਬਾਅ ਬਣਾਉਣਾ ਚਾਹੀਦਾ ਹੈ, ਤਾਂ ਜੋ ਉਹ ਜਿਹੜੇ ਬੇਕਸੂਰ ਉੱਥੇ ਨੌਜਵਾਨ ਨੇ, ਜਿਨ੍ਹਾਂ ਨੂੰ ਇੰਨੀ ਦੂਰ ਬਿਨਾਂ ਕਿਸੇ ਕਾਰਨ ਤੋਂ, ਕੋਈ ਛੋਟੀ ਜਿਹੀ ਗੱਲ ਸੀ, ਜੇ ਰੱਖਣਾ ਹੀ ਸੀ ਤੇ ਇੱਥੇ ਪੰਜਾਬ ਦੀਆਂ ਜੇਲ੍ਹਾਂ 'ਚ ਰੱਖ ਲੈਂਦੇ, ਕਿੱਥੇ ਅਸਾਮ 'ਚ ਡਿਬਰੂਗੜ੍ਹ ਜਾ ਕੇ ਤੇ ਉਹਨਾਂ ਨੂੰ ਨਜ਼ਰਬੰਦ ਕਰਤਾ ਹੈ। ਤੇ ਪਹਿਲੀ ਤੇ ਗੱਲ ਵੀ ਉੱਥੇ ਪਰਿਵਾਰ ਕਿਸੇ ਦਾ ਜਾਣਾ ਸੌਖਾ ਨਹੀਂ ਗਾ। 40-50 ਹਜ਼ਾਰ, 40-50 ਹਜ਼ਾਰ ਤਕਰੀਬਨ ਮੇਰਾ ਖਿਆਲ ਜਾਂ ਲੱਖ ਰੁਪਏ ਆਈ ਖਰਚਾ ਆ ਜਾਂਦਾ, ਤੇ ਆਮ ਸਧਾਰਨ ਪਰਿਵਾਰਾਂ ਦੇ ਉਹ ਬੱਚੇ ਨੇ ਤੇ ਉਹ ਉਹਨਾਂ ਦੇ ਪਰਿਵਾਰ ਉੱਥੇ ਕਿਵੇਂ ਜਾਣ? ਜੇ ਸਰਕਾਰ ਨੂੰ ਚਾਹੀਦਾ ਹੈ ਕਿ ਉਹਨਾਂ ਦੀ ਕੇਸਾਂ ਤੇ ਨਜ਼ਰਸਾਨੀ ਕਰਕੇ ਤੇ ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇ। ਮੈਨੂੰ ਅੱਜ ਸਵੇਰੇ ਇੱਥੇ ਡੀਐਸਪੀ ਸਿਟੀ ਜਿਹੜੇ ਆ ਉਹ ਫੋਰਸ ਨਾਲ ਆਏ ਸੀ ਤੇ ਉਹ ਆਂਹਦੇ ਸੀ ਕਿ ਜਾਂ ਤੇ ਤੁਹਾਨੂੰ ਅਸੀਂ ਜੇਲ੍ਹ ਭੇਜ ਦੇਣਾ ਹੈ ਤੇ ਜਾਂ ਘਰ 'ਚ ਨਜ਼ਰਬੰਦ ਕਰਨਾ ਹੈ। ਮੈਂ ਉਹਨਾਂ ਨੂੰ ਆਖਿਆ ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ ਤੁਸੀਂ ਉਵੇਂ ਕਰ ਲਓ, ਤੇ ਉਹਨਾਂ ਨੇ ਸਵੇਰ ਦਾ ਮੈਨੂੰ ਇੱਥੇ ਘਰ 'ਚ ਹੀ ਨਜ਼ਰਬੰਦ ਕੀਤਾ ਹੋਇਆ।